ਵਰਕਸ਼ੀਟ: ਅਮਨ ਦਾ ਬਗੀਚਾ। ਅਮਨ ਗਰਮੀਆਂ ਦੀਆਂ ਛੁੱਟੀਆਂ ਵਿੱਚ ਆਪਣੇ ਮਾਸੀ ਘਰ ਗਈ। ਉੱਥੇ ਉਹ ਆਪਣੀ ਸਹੇਲੀ ਹਿਮਾਂਸ਼ੀ ਨੂੰ ਮਿਲਣ ਉਸ ਦੇ ਘਰ ਗਈ। ਇਸ ਵਾਰ ਉਸ ਦਾ ਘਰ ਕੁਝ ਬਦਲਿਆ-ਬਦਲਿਆ ਲੱਗ ਰਿਹਾ ਸੀ। ਹਿਮਾਂਸ਼ੀ ਦੇ ਘਰ ਇੱਕ ਛੋਟਾ ਜਿਹਾ ਬਗੀਚਾ ਸੀ, ਜਿਸ ਵਿੱਚ ਵੰਨ-ਸੁਵੰਨੇ ਫੁੱਲ ਲੱਗੇ ਸਨ। ਅਮਨ ਫੁੱਲਾਂ ਨੂੰ ਦੇਖਦੀ ਹੀ ਰਹੀ। ਉਸ ਨੂੰ ਫੁੱਲ ਬਹੁਤ ਸੋਹਣੇ ਲੱਗਦੇ ਸਨ। ਉਸ ਨੇ ਆਪਣੇ ਮਨ ਵਿੱਚ ਸੋਚਿਆ, "ਕਾਸ਼ ਮੈਂ ਵੀ ਇੱਕ ਫੁੱਲਾਂ ਦੀ ਕਿਆਰੀ ਬਣਾ ਸਕਾਂ।" ਘਰ ਵਾਪਸ ਆ ਕੇ ਵੀ ਉਸ ਨੇ ਫੁੱਲਾਂ ਦੀ ਕਿਆਰੀ ਬਾਰੇ ਬਹੁਤ ਸੋਚਿਆ, ਪਰ ਉਸ ਨੂੰ ਘਰ ਵਿੱਚ ਜਗ੍ਹਾ ਨਹੀਂ ਸੀ ਲੱਭ ਰਹੀ। ਅਮਨ ਨੂੰ ਇੱਕ ਵਿਚਾਰ ਸੁੱਝਿਆ। ਉਸ ਨੇ ਕੁਝ ਪੁਰਾਣੇ ਪਲਾਸਟਿਕ ਅਤੇ ਲੋਹੇ ਦੇ ਡੱਬੇ ਅਤੇ ਬਾਲਟੀਆਂ ਲਿਆਂਦੀਆਂ। ਉਹਨਾਂ ਨੂੰ ਘਰ ਦੀ ਛੱਤ 'ਤੇ ਰੱਖ ਕੇ ਉਹਨਾਂ ਵਿੱਚ ਮਿੱਟੀ ਅਤੇ ਖਾਦ ਪਾਈ। ਫਿਰ ਪਾਣੀ ਦਾ ਛਿੜਕਾਅ ਕੀਤਾ। ਫੁੱਲਾਂ ਦੀਆਂ ਕਲਮਾਂ ਅਤੇ ਪਨੀਰੀ ਲਗਾਈ। ਕੁਝ ਫੁੱਲਾਂ ਲਈ ਬੀਜ ਬੀਜੇ। ਉਸ ਨੇ ਆਪਣੇ ਬਗੀਚੇ ਦੀ ਪੂਰੀ ਦੇਖਭਾਲ ਕੀਤੀ। ਕੁਝ ਹੀ ਦਿਨਾਂ ਵਿੱਚ ਫੁੱਲ ਖਿੜ ਗਏ। ਇਹਨਾਂ ਫੁੱਲਾਂ ਨੂੰ ਦੇਖ ਕੇ ਅਮਨ ਬਹੁਤ ਉਤਸ਼ਾਹਿਤ ਹੋਈ ਅਤੇ ਉਸ ਨੇ ਹੋਰ ਬੂਟੇ ਲਗਾ ਦਿੱਤੇ। ਉਸ ਨੇ ਆਪਣੀਆਂ ਸਹੇਲੀਆਂ ਨੂੰ ਕਿਹਾ, "ਆਓ, ਅੱਜ ਮੈਂ ਤੁਹਾਨੂੰ ਫੁੱਲਾਂ ਦਾ ਬਗੀਚਾ ਦਿਖਾਵਾਂ।" ਸਭ ਬਗੀਚਾ ਦੇਖ ਕੇ ਬਹੁਤ ਹੈਰਾਨ ਅਤੇ ਖੁਸ਼ ਹੋਈਆਂ। ਨਤਾਸ਼ਾ ਕਹਿਣ ਲੱਗੀ, "ਵਾਹ, ਐਨੇ ਸਾਰੇ ਫੁੱਲ! ਇਹ ਤਾਂ ਫੁੱਲਾਂ ਦਾ ਦੇਸ ਲੱਗ ਰਿਹਾ ਹੈ।" ਪਲਕ ਅਤੇ ਗੁਰਲੀਨ ਵੀ ਆਪਣਾ ਬਗੀਚਾ ਬਣਾਉਣ ਬਾਰੇ ਸੋਚਣ ਲੱਗੀਆਂ। ਸਮੂਹ ਵਿੱਚ ਵਾਰੀ-ਵਾਰੀ ਪੜ੍ਹੋ। ਘਰ ਜਾ ਕੇ ਸਭ ਨੂੰ ਪੜ੍ਹ ਕੇ ਸੁਣਾਓ। ਗੁਲਾਬ ਇੱਕ ਖੁਸ਼ਬੂਦਾਰ ਫੁੱਲ ਹੈ। ਇਹ ਕੋਮਲ ਅਤੇ ਸੁੰਦਰ ਹੁੰਦਾ ਹੈ। ਇਹ ਕਈ ਰੰਗਾਂ ਵਿੱਚ ਪਾਇਆ ਜਾਂਦਾ ਹੈ। ਇਸ ਨਾਲ ਗੁਲਕੰਦ ਵੀ ਬਣਾਈ ਜਾਂਦੀ ਹੈ। ਕਮਲ ਭਾਰਤ ਦਾ ਰਾਸ਼ਟਰੀ ਫੁੱਲ ਹੈ। ਇਹ ਚਿੱਕੜ ਵਿੱਚ ਉੱਗਦਾ ਹੈ। ਇਸ ਦੇ ਪੱਤੇ ਪਾਣੀ ਵਿੱਚ ਤੈਰਦੇ ਰਹਿੰਦੇ ਹਨ। ਇਹ ਸਫੈਦ ਅਤੇ ਗੁਲਾਬੀ ਰੰਗ ਦਾ ਹੁੰਦਾ ਹੈ। ਫੁੱਲਾਂ ਤੋਂ ਇਤਰ ਬਣਦੇ ਹਨ। ਇਹ ਖਾਣ ਦੇ ਕੰਮ ਵੀ ਆਉਂਦੇ ਹਨ। ਇਸ ਨਾਲ ਦਵਾਈਆਂ ਵੀ ਬਣਦੀਆਂ ਹਨ। ਫੁੱਲਾਂ ਤੋਂ ਰੰਗ ਵੀ ਬਣਾਏ ਜਾਂਦੇ ਹਨ।
ਸੂਰਜਮੁਖੀ ਇੱਕ ਅਨੋਖਾ ਫੁੱਲ ਹੈ। ਇਹ ਸੂਰਜ ਵੱਲ ਝੁਕਿਆ ਹੁੰਦਾ ਹੈ, ਇਸ ਲਈ ਇਸ ਨੂੰ ਸੂਰਜਮੁਖੀ ਕਹਿੰਦੇ ਹਨ। ਇਸ ਦੀਆਂ ਪੰਖੜੀਆਂ ਪੀਲੀਆਂ ਹੁੰਦੀਆਂ ਹਨ। ਰਾਤ ਦੀ ਰਾਣੀ ਇੱਕ ਫੁੱਲ ਹੈ। ਇਹ ਫੁੱਲ ਸਫੈਦ ਰੰਗ ਦਾ ਹੁੰਦਾ ਹੈ। ਇਸ 'ਚੋਂ ਮੱਧਮ ਜਿਹੀ ਖੁਸ਼ਬੂ ਆਉਂਦੀ ਹੈ। ਇਹ ਫੁੱਲ ਰਾਤ ਵੇਲੇ ਖਿੜਦਾ ਹੈ। ਫੁੱਲਾਂ ਦੇ ਨਾਮ। ਅੱਜ ਅਸੀਂ ਬਹੁਤ ਸਾਰੇ ਰੰਗ-ਬਿਰੰਗੇ ਫੁੱਲ ਦੇਖੇ। ਹੁਣ ਅਸੀਂ ਉਹਨਾਂ ਫੁੱਲਾਂ ਦੇ ਨਾਮ ਲਿਖਦੇ ਹਾਂ। ਗੇਂਦਾ, ਗੁਲਾਬ, ਚਮੇਲੀ, ਕਮਲ, ਸੂਰਜਮੁਖੀ, ਰਾਤ ਦੀ ਰਾਣੀ, ਨਰਗਿਸ, ਡੇਲੀਆ, ਲਵੈਂਡਰ, ਗੁਲਦਾਊਦੀ। ਆਓ ਇਸ ਦੀ ਅਭਿਆਸ ਕਰਦੇ ਹਾਂ। ਨੰਬਰ 1, ਅਮਨ ਨੂੰ ਹਿਮਾਂਸ਼ੀ ਦਾ ਘਰ ਬਦਲਿਆ ਹੋਇਆ ਕਿਉਂ ਲੱਗਿਆ? ਕਿਉਂਕਿ ਇਸ ਵਾਰ ਉਹਨਾਂ ਦੇ ਬਗੀਚੇ ਵਿੱਚ ਵੰਨ-ਸੁਵੰਨੇ ਫੁੱਲ ਲੱਗੇ ਹੋਏ ਸਨ। ਨੰਬਰ 2, ਅਮਨ ਨੇ ਫੁੱਲਾਂ ਦੀ ਕਿਆਰੀ ਬਣਾਉਣ ਬਾਰੇ ਕਿਉਂ ਸੋਚਿਆ? ਕਿਉਂਕਿ ਉਸ ਨੂੰ ਫੁੱਲ ਬਹੁਤ ਸੋਹਣੇ ਲੱਗਦੇ ਸਨ। ਨੰਬਰ 3, ਅਮਨ ਨੇ ਆਪਣਾ ਫੁੱਲਾਂ ਦਾ ਬਗੀਚਾ ਕਿਵੇਂ ਬਣਾਇਆ? ਅਮਨ ਨੇ ਪੁਰਾਣੇ ਪਲਾਸਟਿਕ ਅਤੇ ਲੋਹੇ ਦੇ ਡੱਬੇ ਤੇ ਬਾਲਟੀਆਂ ਵਿੱਚ ਖਾਦ ਪਾ ਕੇ ਫੁੱਲਾਂ ਦੀਆਂ ਕਲਮਾਂ, ਪਨੀਰੀ ਤੇ ਕੁਝ ਵਿੱਚ ਫੁੱਲਾਂ ਦੇ ਬੀਜ ਲਗਾਏ। ਨੰਬਰ 4, ਬੁੱਝੋ ਤਾਂ ਜਾਣੀਏ। ਇੱਕ ਫੁੱਲ ਇੱਕ ਫਲ ਹੈ ਭਾਈ, ਦੋਵੇਂ ਮਿਲਾ ਕੇ ਬਣੇ ਮਠਿਆਈ। ਗੁਲਾਬ ਜਾਮਨ। ਨੰਬਰ 5, ਪੌਦੇ ਦੇ ਵਿਕਾਸ ਲਈ ਕੀ ਕੀ ਜ਼ਰੂਰੀ ਹੈ? ਪੌਦੇ ਦੇ ਵਿਕਾਸ ਲਈ ਹਵਾ, ਪਾਣੀ ਤੇ ਸੂਰਜ ਦੀ ਰੋਸ਼ਨੀ ਜ਼ਰੂਰੀ ਹੈ। ਨੰਬਰ 6, ਦਿੱਤੀ ਗਈ ਤਸਵੀਰ ਵਿੱਚ ਰੰਗ ਭਰੋ ਅਤੇ ਪੌਦੇ ਦੇ ਵੱਖ-ਵੱਖ ਭਾਗਾਂ ਦੇ ਨਾਮ ਲਿਖੋ। ਫੁੱਲ, ਫਲ, ਪੱਤੇ, ਤਣਾ, ਜੜ੍ਹਾਂ। ਬੱਚਿਓ, ਇਸ ਤਸਵੀਰ ਵਿੱਚ ਤੁਸੀਂ ਰੰਗ ਭਰੋਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।